ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਵਧੀਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਚਲੋ ਆਪਾਂ ਵੀ ਬਹੁਤ ਵਧੀਆ ਜੀ। ਲੋ ਜੀ, ਅੱਜ ਇੱਕ ਬਹੁਤ ਹੀ ਪਿਆਰੀ ਸੋਹਣੀ ਜੀ ਵੀਡੀਓ ਲੈ ਕੇ ਆਪਾਂ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਜੀ ਸੂਟਾਂ ਦੀ ਵਿਦ ਐਮਬ੍ਰੋਇਡਰੀ। ਜਿਹੜੇ ਜਿਹੜੇ ਸੂਟਾਂ ਤੇ ਵਰਕ ਹੋਇਆ ਉਹ ਵੀ ਤੁਹਾਨੂੰ ਦਿਖਾਵਾਂਗੇ, ਜਿਸ ਤੇ ਨਹੀਂ ਹੋਇਆ ਉਹ ਵੀ ਤੁਹਾਨੂੰ ਦਿਖਾਵਾਂਗੇ। ਵੈਸੇ ਤਾਂ ਸਭ ਤੇ ਹੀ ਹੋਇਆ, ਠੀਕ ਹੈ ਜੀ। ਤੇ ਲੋ ਜੀ, ਅੱਜ ਬੱਦਲਬਾਈ ਜੀ ਬਹੁਤ ਹੋਈ ਪਈ ਹੈ, ਠੰਡ ਵੀ ਬਹੁਤ ਹੋਈ ਪਈ ਹੈ ਤੇ ਤਰੀਕ ਹੈਗੀ ਹੈ ਜੀ ਅੱਜ ਨੌ ਨੌ ਜਨਵਰੀ ਦੋ ਹਜ਼ਾਰ ਪੱਚੀ, ਨਾ ਸੌਰੀ, ਨੌ ਜਨਵਰੀ ਦੋ ਹਜ਼ਾਰ ਛੱਬੀ। ਪੱਚੀ ਗਿਆ ਹੀ ਨਹੀਂ ਹੈਗਾ ਮੂੰਹ ਚੋਂ, ਛੱਬੀ ਵੀ ਚੜ੍ਹ ਗਿਆ। ਤੇ ਲੋ ਜੀ, ਤੇ ਇਹ ਲੈਣਾ ਜੀ ਆਪਾਂ ਨੇ ਪਾਰਸਲ ਤੇ ਦੇਖਦੇ ਹਾਂ ਜੇ ਅੱਜ ਦੇ ਦੇਣ ਨਾ। ਦੋ ਤੇ ਚਾਰ ਸੂਟਾਂ ਦੇ ਦੁਪੱਟੇ ਰਹਿ ਗਏ ਸੀ, ਜੇ ਵੀਰ ਅੱਜ ਦੇ ਦੇਵੇ ਨਾ ਦੁਪੱਟੇ ਡਾਈ ਕਰਕੇ, ਇੱਕ ਤਾਂ ਨਾ ਤਿੰਨ ਦਿਨ ਤਾਂ ਲਾਉਂਦੇ ਹੀ ਲਾਉਂਦੇ ਆ। ਤੇ ਮਤਲਬ ਕਿ ਜੇ ਅੱਜ ਮੰਨ ਲਓ ਆਪਾਂ ਦੇ ਕੇ ਆਏ ਆ ਜਿਵੇਂ ਦੁਪੱਟੇ, ਤਾਂ ਉਹ ਐ ਨਹੀਂ ਕਹਿੰਦੇ ਹੈਗੇ ਵੀ ਕੱਲ੍ਹ ਨੂੰ ਲੈ ਕੇ ਜਾਇਓ, ਤਾਂ ਉਹ ਕਹਿੰਦੇ ਨੇ ਵੀ ਪਰਸੋਂ ਨੂੰ ਲੈ ਕੇ ਜਾਇਓ। ਕਿੰਨੇ ਵੀ ਐਮਰਜੈਂਸੀ ਆ, ਕਿੰਨੀ ਵੀ ਐਮਰਜੈਂਸੀ ਆ, ਤਾਂ ਵੀ ਨਹੀਂ ਦਿੰਦੇ ਹੈਗੇ ਜੀ। ਚਾਹੇ ਕਿੰਨਾ ਵੀ ਕਿਸੇ ਦੇ ਵਿਆਹ ਵੀ ਆ, ਉਹ ਤਾਂ ਵੀ ਨਹੀਂ ਦੇਣਗੇ, ਉਹ ਤਿੰਨ ਦਿਨ ਹੀ ਲਾ ਕੇ ਦੇਣਗੇ, ਕਿਉਂਕਿ ਕਹਿੰਦੇ ਚਰਖ ਕੀਤੇ ਹੋਏ ਦੁਪੱਟੇ ਨੂੰ ਨਾ ਸੁੱਕਣ ਨੂੰ ਵੀ ਟਾਈਮ ਲੱਗਦਾ ਹੁੰਦਾ ਤੇ ਸਾਡਾ ਕੰਮ ਵੀ ਬਹੁਤ ਜ਼ਿਆਦਾ ਹੈ ਤੇ ਇਸ ਕਰਕੇ ਅਸੀਂ ਸਭ ਦਾ ਜੀ ਵਾਰੀ ਵਾਰੀ ਕਰਨਾ ਹੁੰਦਾ ਵੀ ਟਾਈਮ ਤਾਂ ਲੱਗਦਾ ਹੀ ਹੈ। ਠੀਕ ਹੈ ਜੀ। ਲੋ ਜੀ, ਹੁਣ ਤੇ ਆਪਾਂ ਅੱਜ ਦਿਖਾਈਏ ਤੁਹਾਨੂੰ ਸੋਹਣੇ ਸੋਹਣੇ ਸੂਟ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਵਾਲਾ ਸੂਟ ਦਿਖਾਏਂਗੇ ਜੀ। ਇਹ ਹੈਗਾ ਜੀ ਕੋਟ, ਮਤਲਬ ਕਿ ਪਤਾ ਨਹੀਂ ਕਿਹੜੀ ਕਾਟਨ ਹੈ ਇਹ, ਮੈਨੂੰ ਨਾਮ ਨਹੀਂ ਯਾਦ ਹੈਗਾ ਜੀ। ਇਹ ਸਾਰੇ ਆਪਣੀ ਭੈਣ ਦੇ ਸੂਟ ਨਾ ਸਟਿਚ ਕਰਵਾਏ, ਨਹੀਂ ਤਾਂ ਨਾ ਮੈਂ ਬੈਠ ਕੇ ਦੂਜੇ ਲੋਟ ਦਿਖਾਉਂਦੀ ਖੜੀ ਹੋ ਕੇ ਐਨ, ਜੇ ਸੰਜਨਾ ਟਿਊਸ਼ਨ ਗਈ ਹੋਈ ਹੈ। ਤੇ ਇਹ ਲੰਬੀਆਂ ਬੇਲਾਂ ਪਵਾਈਆਂ ਜੀ ਆਪਾਂ ਨੇ ਉੱਪਰ ਤੋਂ ਲੈ ਕੇ ਨੀਚੇ ਤੱਕ ਜੀ ਐਵੇਂ। ਪ੍ਰਿੰਟ ਸੂਟ ਨੇ ਦੀਦੀ ਦੇ ਤਕਰੀਬਨ ਸਾਰੇ, ਦੀਦੀ ਨੇ ਪ੍ਰਿੰਟ ਸੂਟ ਹੀ ਕਢਵਾਏ ਨੇ। ਸਾਫ਼ ਕੰਮ ਤਾਂ ਬਹੁਤ ਹੈ ਭਾਈ ਦਾ, ਬਹੁਤ ਹੈ, ਪਰ ਥੋੜ੍ਹਾ ਜਿਹਾ ਨਾ ਇਹ ਭਾਈ ਨਾ ਕੋਸਟਲੀ ਪੈਸੇ ਲੈਂਦਾ ਹੁੰਦਾ ਸੀ। ਮੈਂ ਤੁਹਾਨੂੰ ਸਹੀ ਗੱਲ ਦੱਸਦੀ ਹਾਂ ਜੀ, ਹੁਣ ਆਪਾਂ ਨੇ ਨਾ ਇਹ ਭਾਈ ਚੇਂਜ ਕਰਤਾ। ਮੈਂ ਦੇਖੋ ਜੀ, ਜੋ ਸੱਚਾਈ ਹੋਏਗੀ ਉਹ ਹਮੇਸ਼ਾ ਸੱਚਾਈ ਹੀ ਗਿਣੀ ਜਾਏਗੀ। ਜੇ ਕੋਈ ਐਵੇਂ ਗੱਲ ਹੋਏਗੀ ਤਾਂ ਉਹਨੂੰ ਵੀ ਆਪਾਂ ਨੇ ਉਹ ਕਰਿਆ ਜਾਂਦਾ। ਠੀਕ ਹੈ ਜੀ। ਇਹ ਲਾਈ ਹੈ ਜੀ ਆਪਾਂ ਨੇ ਪਾਈਪਿੰਗ, ਪਾਈਪਿੰਗ ਜੀ ਲਾਈ ਹੈ ਜੀ, ਜੋ ਵਿੱਚ ਫਲਾਰ ਹੈ ਸੂਟ ਦੇ, ਉਸ ਸੂਟ ਦੇ ਨਾਲ ਦੀ ਇਹ ਪਾਈਪਿੰਗ ਲਾਈ ਹੈ ਜੀ। ਤੇ ਇਹ ਹੈਗਾ ਜੀ ਸਟਿਚ ਕੀਤਾ ਹੋਇਆ ਭੈਣ ਦਾ ਸੂਟ। ਤੇ ਆਹ ਹੈਗੀਆਂ ਜੀ ਬਾਜੂ। ਭੈਣ ਨੂੰ ਨਾ ਜ਼ਿਆਦਾਤਰ ਨਾ ਉਹ ਨਹੀਂ ਪਸੰਦ ਹੈਗੇ ਵੀ ਮਤਲਬ ਨਾ ਹਰਾ ਆਹ ਡਿਜ਼ਾਈਨ ਨਾ ਮੈंने ਕਿਹਾ ਨਹੀਂ ਸੀ ਭਾਈ ਨੂੰ, ਮੈंने ਇਹਨਾਂ ਨੂੰ ਹੋਰ ਡਿਜ਼ਾਈਨ ਕਿਹਾ ਸੀ, ਚੱਕ ਕੇ ਉਹਨੇ ਆਹ ਬੇਲਾਂ ਪਾਤੀਆਂ। ਚਲੋ ਉਂਝ ਤਾਂ ਸੋਹਣੀਆਂ ਲੱਗ ਰਹੀਆਂ ਨੇ, ਨਾਲੇ ਤਾਂ ਪਤਾ ਕੀ ਹੈ, ਚਲੋ ਐਂ ਆ ਵੀ ਚਲੋ ਬੰਦਾ ਗੁਰਦੁਆਰਾ ਸਾਹਿਬ ਪਾ ਜਾਂਦਾ ਸੂਟ, ਪਰ ਉਹਨੂੰ ਨਾ ਮੈंने ਹੋਰ ਡਿਜ਼ਾਈਨ ਕਿਹਾ ਸੀ, ਉਹਨੇ ਆਹ ਵਾਲਾ ਨਹੀਂ ਬਣਾਇਆ ਹੈਗਾ, ਦੂਜਾ ਬਣਾਤਾ। ਚਲੋ ਉਂਝ ਤਾਂ ਫਾਂਟਾਂ ਜਿਹੀਆਂ ਸੋਹਣੀਆਂ ਲੱਗ ਰਹੀਆਂ, ਸਫਾਈ ਵੀ ਬਹੁਤ ਹੈ। ਇੱਕ ਇੱਕ ਆਹ ਦੇਖੋ ਤੁਸੀਂ, ਇੱਕ ਇੱਕ ਚੀਜ਼ ਐ ਤਾਂ ਵਧੀਆ ਬਣਾਈ ਹੈ। ਤੇ ਆਹ ਹੋ ਗਿਆ ਜੀ ਨੀਚੇ ਤੋਂ ਲਾ ਕੇ ਉੱਪਰ ਤੱਕ ਫਾਂਟਾਂ, ਠੀਕ ਹੈ ਨਾ ਜੀ। ਤੇ ਇਹ ਹੋ ਗਈ ਸ਼ਰਟ, ਤੇ ਇਹ ਹੋ ਗਈ ਸ਼ਰਟ, ਤੇ ਆਹ ਆ ਗਈ ਜੀ ਇਸਦੀ ਸਲਵਾਰ। ਸਗੋਂ ਨਾ ਉਹੀ ਤਾਂ ਮੈਂ ਦੱਸ ਰਹੀ ਹਾਂ ਵੀ ਸਲਵਾਰ ਤੇ ਵੀ ਮੈਂ ਕਿਹਾ ਸੀ ਵੀ ਵਰਕ ਕਰ ਦਿਓ ਇੱਕ ਇੱਕ ਬੇਲ ਨਾ ਸਲਵਾਰ ਤੇ, ਕਿਉਂਕਿ ਲਾਈਟ ਕਲਰ ਦੀ ਆ, ਲਾਈਟ ਕਲਰ ਦੇ ਵਿੱਚ ਇੱਧਰੋਂ ਚੱਕ ਕੇ ਨਾ ਆਪਾਂ ਨੇ ਇੱਧਰ ਪਵਾਉਣੇ ਸੀ, ਤੇ ਉਹ ਵੀ ਨਹੀਂ ਉਹਨੇ ਕਰਿਆ ਹੈਗਾ, ਕੁੰਜ ਇੰਨਾ ਟਾਈਮ ਲਾਤਾ। ਤੇ ਚਲੋ ਕੋਈ ਨਹੀਂ, ਬਾਕੀ ਹੁਣ ਜਿਹੜਾ ਮੈंने ਦੂਜੇ ਸੂਟਾਂ ਤੇ ਪਸ਼ਮੀਨੇ ਵਾਲਿਆਂ ਤੇ ਕੰਮ ਕਰਵਾਇਆ, ਇਹ ਆਪਾਂ ਨੇ ਕਰਵਾਇਆ ਜੀ ਆਪਣੇ ਮੁਸਲਮਾਨ ਵੀਰੇ ਤੋਂ। ਉਹ ਜਿਹੜਾ ਕੁਛ ਮੈਂ ਕਹਿੰਦੀ ਹਾਂ ਨਾ ਉਹੀ ਕੁਛ ਕਰਦਾ, ਉਹਨੇ ਇੰਨੇ ਸੋਹਣੇ ਸੂਟ ਕੱਢੇ ਆ ਜੀ। ਕੱਢੇ ਤਾਂ ਇਹ ਵੀ ਬਹੁਤ ਵਧੀਆ ਨੇ, ਸਫਾਈ ਇੱਕ ਤਾਂ ਇਕੁਅਲ ਹੈ ਦੋਨਾਂ ਹੱਥਾਂ ਦੀ, ਪਰ ਮਤਲਬ ਕਿ ਮੇਨ ਗੱਲ ਆ ਜਾਂਦੀ ਹੁੰਦੀ ਆ ਨਾ ਕਹਿਣਾ ਮੰਨਣ ਦੀ ਸਿਰਫ, ਠੀਕ ਹੈ ਜੀ। ਤੇ ਆਹ ਦੇਖੋ ਜੀ ਆ ਗਿਆ, ਤੇ ਖੜਜੋ ਇਹਦੇ ਨਾਲ ਦਾ ਦੂਜਾ ਸੂਟ ਮੈਂ ਇੱਕ ਹੋਰ ਦਿਖਾਉਂਦੀ ਹਾਂ, ਉਹ ਵੀ ਕੱਢਿਆ ਹੋਇਆ, ਉਹ ਹੈਗਾ ਜੀ ਆਹ ਆਹ ਬਹੁਤ ਸੋਹਣਾ ਕੱਢਿਆ, ਦੇਖ ਲਓ ਨਾਲ ਇੱਕੋ ਹੱਥ ਦੇ ਕੱਢੇ ਹੋਏ ਨੇ। ਤੇ ਆਹ ਬਹੁਤ ਸੋਹਣਾ ਕੱਢਿਆ ਏ, ਜਿਹੜੇ ਰੰਗ ਉਹਦੇ 'ਚ ਸੂਟ ਦੇ ਵਿੱਚ ਹੈਗੇ ਨੇ ਨਾ, ਜਿਵੇਂ ਕਿ ਇਹਦੇ ਵਿੱਚ ਆ ਦੇਖੋ ਗਾਜਰੀ ਗਾਜਰੀ ਜਿਹਾ ਹੈਗਾ ਏ, ਤੇ ਉਹਨੇ ਆਹ ਗਾਜਰੀ, ਕਿਉਂਕਿ ਹਮੇਸ਼ਾ ਰੇਸ਼ਮ ਦਾ ਧਾਗਾ ਚਮਕ ਮਾਰਦਾ ਹੁੰਦਾ, ਤੇ ਇਸ ਕਰਕੇ ਫਿਰ ਉਹ ਕਰਿਆ। ਇੱਕ ਤਾਂ Sanjna ਬਿਨਾਂ ਮੈਨੂੰ ਬਹੁਤ ਔਖੀ ਹੋ ਜਾਂਦੀ ਹੈ। ਤੇ ਆਹ ਲਓ ਜੀ, ਆਹ ਖੁੰਝਿਆਂ ਤੇ ਇੱਦਾਂ ਇੱਕ ਇੱਕ ਫਲਾਰ ਪਵਾਇਆ। ਇਹ ਬਹੁਤ ਸੋਹਣੀ ਜਿਹੜੀ ਵਿੱਚ ਆਹ ਉਹ ਕਰਦੇ ਆ, ਕੱਟ ਵਰਕ ਕਰਦੇ ਆ, ਇਹ ਬਹੁਤ ਸੋਹਣੀ ਦੇਖ ਕੇ ਕਰਨੀ ਪੈਂਦੀ ਹੈ ਤਾਂ ਕਿ ਕੱਪੜੇ ਦਾ ਕੋਈ ਧਾਗੇ ਨੂੰ ਨਾ ਅੱਗ ਲੱਗ ਜੇ ਜਾਂ ਕੁਛ ਨਾ, ਕਿਉਂਕਿ ਬਹੁਤ ਗਰਮ ਹੁੰਦਾ ਨੇ। ਕਾਵੀਆ ਕਾਵੀਏ ਦੇ ਨਾਲ ਕਰਦੇ ਆ। ਬਾਕੀ ਫਿਨਿਸ਼ਿੰਗ ਬਹੁਤ ਜ਼ਿਆਦਾ ਆ, ਕੰਮ ਦੀ ਕੋਈ ਕੰਪਲੇਂਟ ਨਹੀਂ ਹੈਗੀ ਵੀ ਕੰਮ ਬਹੁਤ ਜ਼ਿਆਦਾ ਸਾਫ਼ ਕੀਤਾ ਹੋਇਆ, ਬਹੁਤ ਵਧੀਆ, ਠੀਕ ਹੈ ਨਾ ਜੀ। ਤੇ ਆਹ ਹੋ ਗਿਆ ਜੀ। ਤੇ ਬਾਕੀ ਮੇਨ ਗੱਲ ਆ ਸੂਟ ਦਾ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ। ਇਸੀ ਪ੍ਰਿੰਟ ਦੇ ਵਿੱਚ ਨਾ ਆਪਣੇ ਕੋਲ ਹੁਣ ਹੋਰ ਸੂਟ ਆ ਰਹੇ ਨੇ, ਮਤਲਬ ਕਿ ਬਹੁਤ ਜ਼ਿਆਦਾ ਸੂਟ ਆਣਗੇ ਹੁਣ ਗਰਮੀਆਂ ਦੇ ਵੈਸੇ ਸ਼ੁਰੂ ਹੋ ਗਏ ਨੇ, ਤੇ ਕਿਸੇ ਵੀ ਭੈਣ ਨੇ ਹੋਰ ਲੈਣੇ ਆ। ਬਾਕੀ ਸਟਿਚਿੰਗ ਵਾਲਾ ਭਾਈ ਬਹੁਤ ਵਧੀਆ ਕਾਰੀਗਰੀ ਕਰਦਾ, ਮੈਂ ਆਹ ਗੱਲ ਵੀ ਕਹਿੰਦੀ ਹਾਂ ਜੀ। ਆਹ ਹੈਗਾ ਜੀ ਬਾਜੂਆਂ ਤੇ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਆ ਜੀ। ਬਾਕੀ ਜਿਹੋ ਜਿਹਾ ਗੁੜ ਪਾਵਾਂਗੇ ਉਹੋ ਜਿਹਾ ਮਿੱਠਾ ਹੋਈ ਜਾਊਗਾ। ਬਾਕੀ ਨਾ ਭੈਣ ਨੇ, ਜਿਸ ਭੈਣ ਦੇ ਅਸੀਂ ਆਹ ਸੂਟ ਸਟਿਚ ਕਰਵਾਉਂਦੇ ਹਾਂ, ਉਸ ਉਸ ਭੈਣ ਨੇ ਕਦੇ ਵੀ ਸਾਨੂੰ ਮਤਲਬ ਕਿ ਹਮੇਸ਼ਾ ਆਪਣਾ ਬਣਾ ਕੇ ਹੀ ਸਾਨੂੰ ਕੰਮ ਦਿੱਤਾ ਵੀ ਮੈਂ ਆਹ ਕਰਵਾ ਦਿਓ, ਆਹ ਕਰਵਾ ਦਿਓ, ਠੀਕ ਹੈ ਨਾ ਜੀ। ਤੇ ਦੀਦੀ ਨਾ ਸਿਰਫ ਢਾਈ ਤਿੰਨ ਇੰਚ ਦਾ ਗਲਾ ਪਾਉਂਦੇ ਨੇ। ਸਗੋਂ ਦੀਦੀ ਤੋਂ ਮੈਨੂੰ ਵੀ ਸਿੱਖਿਆ ਮਿਲ ਗਈ, ਮੈਂ ਵੀ ਨਹੀਂ ਹੁਣ ਬੜੇ ਗਲੇ ਪਾਉਂਦੀ ਹੈਗੀ। ਜੇ ਮੈਂ ਆਪਣਾ ਸੂਟ ਕੋਈ ਸਟਿਚ ਕਰਵਾਉਂਦੀ ਹਾਂ ਨਾ, ਵੈਸੇ ਸਰਦੀ ਦਾ ਤਾਂ ਕੋਈ ਨਹੀਂ ਕਰਵਾਇਆ ਕਿਉਂਕਿ ਸਰਦੀ ਦੇ ਮੇਰੇ ਕੋਲ ਨਾ ਪਏ ਸੀਗੇ, ਨਾ ਮੈंने ਪਿਛਲੇ ਸਾਲ ਕੋਈ ਸਟਿਚ ਕਰਵਾਇਆ ਨਾ ਇਸ ਸਾਲ ਕੋਈ ਵੀ ਨਹੀਂ ਕਰਵਾਇਆ, ਇੱਕ ਵੀ ਸੂਟ ਨਹੀਂ ਬਣਵਾਇਆ ਨਾ ਪਿਛਲੇ ਸਾਲ ਬਣਵਾਇਆ, ਹਜੇ ਪਿਛਲੇ ਪਏ ਨੇ, ਮੈਂ ਕਿਹਾ ਪਹਿਲਾਂ ਉਹ ਫੜ ਲਈਏ। ਤੇ ਬਾਕੀ ਗਰਮੀਆਂ ਦੇ ਜਿਹੜੇ ਸੂਟ ਸਟਿਚ ਕਰਵਾਏ ਸੀ ਮੈਂ ਵੀ ਨਾ ਉਹਨਾਂ ਦੇ ਨਾ ਸਿਰਫ ਇੰਨਾ ਕੁ ਇੰਨਾ ਕੁ ਹੀ ਗਲਾ ਕਰਵਾਇਆ, ਕਿਉਂਕਿ ਚੰਗੇ ਬੰਦੇ ਤੋਂ ਹਮੇਸ਼ਾ ਚੰਗੀ ਹੀ ਸਿੱਖਿਆ ਮਿਲਦੀ ਆ। ਬੜੇ ਗਲੇ ਪਾਉਣ ਦਾ ਵੈਸੇ ਵਾਕਈ ਇੰਨਾ ਉਹ ਵਧੀਆ ਜਿਹਾ ਨਹੀਂ ਲੱਗਦਾ ਹੈ ਨਾ। ਤੇ ਆਹ ਦੇਖੋ ਜੀ, ਇਹ ਮੈਂ ਹੁਣ ਸਾਈਡ 'ਤੇ ਰੱਖੀ ਜਾ ਰਹੀ ਹਾਂ ਜਿਹੜੇ ਜਿਹੜੇ ਸੂਟ ਤੁਹਾਡੇ ਨਾਲ ਸ਼ੇਅਰ ਕਰੀ ਜਾ ਰਹੀ ਹਾਂ। ਬਹੁਤ ਸੋਹਣੇ ਸੂਟ ਹੈ ਜੀ, ਬਹੁਤ ਪਿਆਰੇ ਪਿਆਰੇ। ਤੇ ਇਹਦੀ ਜਿਹੜੀ ਸਲਵਾਰ ਹੈਗੀ ਹੈ ਜੀ, ਉਹ ਹੈਗੀ ਹੈ, ਕਿੱਧਰ ਗਈ, ਇਹ ਹੈਗੀ ਹੈ ਜੀ ਇਹਦੀ ਸਲਵਾਰ, ਠੀਕ ਹੈ ਨਾ ਜੀ। ਇਹ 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 ਫੁੱਲ ਲਾਈਨਿੰਗ ਲਾਈ ਹੈ ਦੋ ਸੂਟ ਤੇ। ਟੇਲਰ ਕਹਿੰਦਾ ਵੀ ਇਹ ਬਿਨਾਂ ਲਾਈਨਿੰਗ ਤੋਂ ਬਿਲਕੁਲ ਵੀ ਨਹੀਂ ਬਣੇਗਾ, ਇਹਦੇ ਤੇ ਲਾਈਨਿੰਗ ਲੱਗੇਗੀ ਲੱਗੇਗੀ, ਠੀਕ ਹੈ ਨਾ ਜੀ। ਤੇ ਬਾਕੀ ਜਿਹੜੇ ਮੈंने ਭੈਣ ਦੇ ਇਹ ਵਾਲੇ ਸੂਟ ਸਟਿਚ ਕਰਵਾਏ ਆ, ਤੇ ਇਹ ਬਹੁਤ ਜ਼ਿਆਦਾ ਸੋਹਣੇ ਸਟਿਚ ਕੀਤੇ ਆ ਮੇਰੇ ਵੀਰ ਨੇ ਵਿਚਾਰੇ ਨੇ, ਜਿਉਂਦਾ ਬਸਦਾ ਰਹੇ, ਕੰਮ ਕਰਵਾਉਣ ਵਾਲਾ ਵੀ ਤੇ ਕੰਮ ਕਰਨ ਵਾਲਾ ਵੀ, ਠੀਕ ਹੈ ਨਾ ਜੀ। ਮੈंने ਨੀਚੇ ਕੱਪੜਾ ਵਿਛਾ ਕੇ ਮੰਦਰ ਦੇ ਵਿੱਚ ਦਿਖਾ ਰਹੀ ਹਾਂ। ਸਾਡੇ ਨੇ ਜਿਹੜਾ ਛੋਟਾ ਜਿਹਾ ਬਣਾਇਆ, ਆ ਦੇਖੋ ਕਿੰਨਾ ਸੋਹਣਾ ਕੱਢਿਆ ਹੋਇਆ, ਸਫਾਈ ਬਹੁਤ ਹੈ ਜੀ, ਜਿਹੋ ਜਿਹਾ ਵੀ ਕਹਿੰਦੇ ਆ ਉਹੋ ਜਿਹਾ ਹੀ ਕੰਮ ਕਰਕੇ ਦਿੰਦਾ। ਦੇਖੋ ਪੱਤੀਆਂ ਤੇ ਕਿੰਨਾ ਸੋਹਣਾ ਐਨ ਵਰਕ, ਬਹੁਤ ਸੋਹਣਾ, ਬਹੁਤ ਵਧੀਆ ਵਰਕ ਕੀਤਾ। ਤੇ ਇਹ ਹੈਗੇ ਨੇ ਜੀ ਟੀਸਟਾ ਦੇ ਸੂਟ ਦੀਦੀ ਦੇ, ਬਹੁਤ ਸੋਹਣਾ। ਇਹ ਇੱਕ ਨੰਬਰ ਨਾ ਡਾਰਕ ਹੈ, ਇੱਕ ਨੰਬਰ ਨਾ ਇਹਦੇ 'ਚ ਵੀਡੀਓ ਦੇ ਵਿੱਚ ਨਾ ਲਾਈਟ ਆ ਰਿਹਾ, ਇੱਕ ਨੰਬਰ ਡਾਰਕ ਹੈ ਤੇ ਬਹੁਤ ਸੋਹਣਾ ਪ੍ਰਿੰਟ ਹੈ। ਦੇਖੋ ਤੁਸੀਂ, ਬਹੁਤ ਪਿਆਰਾ ਪਿਆਰਾ ਪ੍ਰਿੰਟ ਹੈ ਜੀ ਸੂਟ ਦਾ, ਬਹੁਤ ਸੋਹਣਾ। ਸਗੋਂ ਨਾ ਇਹ ਦੋ ਸੂਟਾਂ ਤੇ ਨਾ ਲਾਈਟ ਨਹੀਂ ਹੈਗੀ ਸੀਗੀ ਭਾਈ ਦੀ ਦੁਕਾਨ 'ਚ, ਕਿਉਂਕਿ ਹਰੇਕ ਦੁਕਾਨ ਦੇ ਵਿੱਚ ਸਟੀਮ ਪ੍ਰੈਸਾਂ ਹੁੰਦੀਆਂ ਨੇ ਬੁਟੀਕਾਂ ਤੇ, ਤੇ ਇਸ ਤੇ ਨਹੀਂ ਹੋਈ। ਮੈਂ ਕਿਹਾ ਚਲੋ ਇਸ ਤੇ ਹੁਣ ਮੈਂ ਸਾਰੇ ਪੈਕ ਕਰੂੰਗੀ ਨਾ, ਉਦੋਂ ਪ੍ਰੈਸ ਫੇਰ ਫੇਰ ਕੇ ਪੈਕ ਕਰ ਕਰਕੇ ਪਾਉਂਗੀ। ਮੈਂ ਹੁਣ ਪੈਕਿੰਗ ਕਰੂੰਗੀ ਨਾ ਸੂਟਾਂ ਦੀ ਤੇ ਫਿਰ ਵੀਰੇ ਨੂੰ ਫੜਾਣੇ ਆ। ਤੇ ਆਹ ਆ ਗਿਆ ਜੀ ਬਾਜੂ ਡਿਜ਼ਾਈਨ, ਬਹੁਤ ਸੋਹਣਾ। ਦੀਦੀ ਨੂੰ ਨਾ ਜ਼ਿਆਦਾ ਧੜਕ ਫੜਕ ਜੀ ਨਹੀਂ ਸੋਹਣੀ ਲੱਗਦੀ ਹੈਗੀ, ਦੀਦੀ ਥੋੜ੍ਹਾ ਜਿਹਾ ਕੁ ਸੋਬਰ ਹੀ ਕੰਮ ਰਖਵਾਉਂਦੇ ਨੇ, ਠੀਕ ਹੈ ਨਾ ਜੀ। ਇਹ ਇੱਕ ਇੱਕ ਫਲਾਰ ਬਾਜੂ ਤੇ ਤੇ ਬੇਲ ਪਾਤੀ ਹੈ। ਤੇ ਆਹ ਆ ਗਈ ਜੀ ਆਪਣਾ ਪੱਲੇ ਤੇ ਚਾਕਾਂ ਤੇ, ਠੀਕ ਹੈ ਨਾ ਜੀ। ਤੇ ਇਹਦੀ ਇਹਨੂੰ ਕਰੋ ਹੁਣ ਸਾਈਡ ਤੇ। ਹੁਣ ਇਹਦੀ ਆ ਗਈ ਜੀ ਸਲਵਾਰ। ਸਲਵਾਰ ਤੇ ਨਹੀਂ ਕਰਵਾਇਆ ਨਾ, ਬੇਲ ਹੈ ਸੱਚ, ਸਲਵਾਰ ਤੇ ਬੇਲ ਹੈ ਜੀ।
ਦੀਦੀ ਸਟੇਟ ਸਲਵਾਰਾਂ ਪਾਉਂਦੇ ਨੇ, ਠੀਕ ਹੈ ਨਾ ਜੀ। ਇਹ ਸਟੇਟ ਸਲਵਾਰਾਂ ਨੇ ਤੇ ਦੀਦੀ ਨਹੀਂ ਪਾਉਂਦੇ ਹੈਗੇ, ਦੀਦੀ ਹਮੇਸ਼ਾ ਸਟੇਟ ਸਲਵਾਰਾਂ ਹੀ ਬਣਵਾਉਂਦੇ ਨੇ, ਇਹ ਭਾਰੀ ਸਲਵਾਰ ਨਹੀਂ ਬਣਾਉਂਦੇ ਹੈਗੇ। ਆ ਆ ਮੂਰੀਆਂ ਤੇ ਆਇਆ ਜੀ ਡਿਜ਼ਾਈਨ ਇੱਦਾਂ ਕਰਕੇ, ਇੱਦਾਂ ਕਰਕੇ। ਨਾ ਪੁੱਤ ਹੌਲੀ ਕਰ। ਆ ਮੂਰੀਆਂ ਤੇ ਡਿਜ਼ਾਈਨ ਆ ਜੀ। ਜਿਹੜਾ ਜਿਹੜਾ ਸੂਟ ਦੇ ਵਿੱਚ ਕਲਰ ਨੇ ਨਾ ਉਹੀ ਉਹੀ ਭਾਈ ਨੇ, ਮਤਲਬ ਕਿ ਬਸ ਇੱਕ ਹਰੀ ਪੱਤੀ ਤਾਂ ਚਲੋ ਹੁੰਦੀ ਉਹ ਹੁੰਦੀ ਆ, ਉਹ ਜ਼ਰੂਰ ਉਹਦੇ 'ਚ ਕਰੀ ਆ। ਤੇ ਤਿੰਨ ਸੂਟ ਹੋ ਗਏ ਵਰਕ ਵਾਲੇ ਦੀਦੀ ਦੇ। ਹੁਣ ਚੌਥਾ ਸੂਟ ਆ ਗਿਆ ਜੀ ਆਹ ਵਾਲਾ। ਇਹਦੇ ਤੇ ਪੌਂਚਿਆਂ ਤੇ ਵੀ ਵਰਕ ਕਰਵਾਇਆ, ਦਾ ਕਲਰ ਵੀ ਬਹੁਤ ਸੋਹਣਾ, ਮਿੱਠਾ ਮਿੱਠਾ ਗ੍ਰੀਨ ਜਿਹਾ ਕਲਰ ਹੈ, ਬਹੁਤ ਸੋਹਣਾ, ਬਹੁਤ ਪਿਆਰਾ। ਤੇ ਉਹ ਮੈਂ ਕਹਿੰਦਾ ਕਿਆ ਗਿਰ ਗਿਆ, ਇਹ ਤਾਂ ਦੁਪੱਟਾ ਹੈ ਸੱਚ, ਦੁਪੱਟਾ ਇਹ 'ਚ ਪਾ ਦੇਵਾਂ। ਤੇ ਇਹ ਹੈਗੀ ਜੀ ਬਹੁਤ ਸੋਹਣਾ ਡਿਜ਼ਾਈਨ ਆ ਇਹਦੀ ਵੀ, ਦੇਖੋ ਤੁਸੀਂ ਕੰਮ ਵੀ ਦੇਖੋ, ਬਹੁਤ ਬਹੁਤ ਸੋਹਣਾ ਸਾਫ਼ ਕੰਮ ਕੀਤਾ ਏ। ਤੇ ਆ ਗਏ ਜੀ ਪੌਂਚੇ, ਠੀਕ ਹੈ ਨਾ ਜੀ, ਇਹ ਆ ਗਏ ਪੌਂਚੇ। ਤੇ ਠੀਕ ਆ ਦੋਨੋਂ, ਇਹਦੀ ਵੀ ਸਟੇਟ ਸਲਵਾਰ ਆ। ਸਲਵਾਰਾਂ 'ਚ ਲਾਈਨਿੰਗ ਨਹੀਂ ਲਗਵਾਈ ਹੈਗੀ ਕਿਉਂਕਿ ਕੁੰਦਿਆਂ ਵਾਲੀ ਨਾ ਸੌਰੀ ਸਟੇਟ ਸਲਵਾਰ ਥੋੜ੍ਹੀ ਖੜੀ ਖੜੀ ਜੀ ਹੀ ਸੋਹਣੀ ਲੱਗਦੀ ਆ, ਬਹੁਤ ਸੋਹਣੀ ਲੱਗਦੀ ਆ ਹੈ ਨਾ ਸਟੇਟ ਸਲਵਾਰ। ਮੈਨੂੰ ਤਾਂ ਜਿਵੇਂ ਕਿ ਪੰਜਾਬੀ ਐਕਟਰਨੀਆਂ ਹੁੰਦੀਆਂ ਸੀ ਪਹਿਲਾਂ ਬਹੁਤ ਪੁਰਾਣੀਆਂ ਫਿਲਮਾਂ ਦੇ ਵਿੱਚ, ਉਹਨਾਂ ਦੇ ਹੁੰਦੀ ਸੀ ਨਾ ਪਾਈ ਹੋਈ, ਸੋਹਣੀ ਲੱਗਦੀ ਹੁੰਦੀ ਸੀ। ਤੇ ਆ ਆ ਗਿਆ ਜੀ ਆਪਣਾ ਘੇਰਾ, ਠੀਕ ਹੈ ਨਾ ਜੀ। ਇਹਦੇ ਤੇ ਮੈंने ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਗਲੇ ਤੇ ਵੀ ਕਰ ਦਿਓ, ਕਹਿੰਦਾ ਵੀ ਇਸ ਦਾ ਜ਼ਿਆਦਾਤਰ ਘੇਰਾ ਇਹ ਜਿਹੜੀ ਇਹ ਵਾਲਾ ਡਿਜ਼ਾਈਨ ਆਏਗਾ ਨਾ, ਇਹਦੇ ਤੇ ਆਪਣਾ ਗਲੇ ਦਾ ਡਿਜ਼ਾਈਨ ਨਾ ਠੀਕ, ਗਲੇ ਦੀ ਲੁੱਕ ਠੀਕ ਆਏਗੀ ਨਹੀਂ। ਫਿਰ ਮੈਂ ਕਿਹਾ ਚਲੋ ਠੀਕ ਹੈ। ਤੇ ਆ ਗਏ ਜੀ ਬਾਜੂ, ਆ ਗਏ ਜੀ ਬਾਜੂ ਡਿਜ਼ਾਈਨ। ਬਹੁਤ ਸਫਾਈ ਆ ਭਾਈ ਦੇ ਹੱਥ ਤੇ, ਵੀਰੇ ਨੇ ਇੱਕ ਇੱਕ ਸੂਟ ਬਹੁਤ ਸੋਹਣੀ ਸਫਾਈ ਦੇ ਨਾਲ ਕੱਢਿਆ। ਆਪਣੇ ਹੋਰ ਸੂਟ ਵੀ ਗਏ ਹੋਏ ਨੇ ਵੀਰੇ ਕੋਲ, ਤੇ ਉਹ ਵੀ ਆਣਗੇ ਬਣ ਕੇ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇੱਕ ਦੋ ਸੂਟ ਨਾ ਅੱਜ ਮੈਂ ਲਾਉਂਗੀ ਲਾਸਟ ਦੇ ਵਿੱਚ, ਦੇਖ ਲਿਓ ਤੁਸੀਂ। ਲਓ ਜੀ ਆਹ ਹੋ ਗਿਆ ਜੀ ਚੌਥਾ ਸੂਟ ਵਰਕ ਵਾਲਾ, ਠੀਕ ਹੈ ਨਾ ਜੀ। ਤੇ ਹੁਣ ਆ ਗਿਆ ਜੀ ਪੰਜਵਾਂ ਸੂਟ, ਪਹਿਲਾਂ ਦਿਖਾਵਾਂ। ਤੇ ਆ ਗਿਆ ਜੀ ਹੁਣ ਪੰਜਵਾਂ ਸੂਟ, ਬਹੁਤ ਸੋਹਣਾ ਫਲਾਰ, ਬਹੁਤ ਸੋਹਣਾ ਕਲਰ ਡਿਜ਼ਾਈਨ ਕੰਬੀਨੇਸ਼ਨ ਬਹੁਤ ਸੋਹਣਾ ਕਰਿਆ। ਜਿਹੜੇ ਜਿਹੜੇ ਉਹਨੇ ਸੂਟਾਂ ਚੋਂ ਹੀ ਰੰਗ ਚੱਕੇ ਆ ਜੀ, ਜਿਹੜੇ ਜਿਹੜੇ ਸੂਟਾਂ ਦੇ ਵਿੱਚ ਰੰਗ ਨੇ ਨਾ ਵੀਰੇ ਨੇ ਉਹੀ ਰੰਗ ਚੱਕੇ ਆ ਜੀ, ਠੀਕ ਹੈ ਨਾ ਜੀ। ਇਹ ਜਾਏਗੀ ਜੀ ਸਿੱਧੀ ਫਾਂਟਾਂ ਵਾਲੀ ਬੇਲ, ਠੀਕ ਹੈ ਨਾ ਜੀ। ਇੱਕ ਫਲਾਰ ਉਹਨੇ ਸੈਂਟਰ ਦੇ ਵਿੱਚ ਕਰਤਾ ਪੱਲੇ ਦੇ ਉੱਪਰ, ਤੇ ਪੱਲੇ ਦੇ ਉੱਪਰ ਆਹ ਕਰਤਾ ਗਾਜਰੀ ਜੀ, ਫਿੱਕੀ ਜੀ ਗਾਜਰੀ ਗਾਜਰੀ ਲਾਈ ਹੈ ਜੀ ਪਾਈਪਿੰਗ, ਠੀਕ ਹੈ ਸੂਟ ਤੇ, ਕਿਉਂਕਿ ਲੈਸਾਂ ਫਿਰ ਤਾਂ ਨਹੀਂ ਲਵਾਈਆਂ ਕਿਉਂਕਿ ਵਰਕ ਵੀ ਹੈਗਾ ਨੇ, ਠੀਕ ਹੈ ਨਾ ਜੀ। ਫਿਰ ਵਰਕ ਕਰਕੇ ਫਿਰ ਤੇ ਬਰੀਕ ਬਰੀਕ ਬੇਲ ਪਵਾਈ ਆ ਬਾਜੂ ਤੇ, ਆ ਬਰੀਕ ਬੇਲ ਹੈਗੀ ਜੀ ਬਾਜੂ ਤੇ। ਸੋਹਣਾ ਡਿਜ਼ਾਈਨ, ਬਹੁਤ ਸੋਹਣੀ ਐਨ ਕਲਾਕਾਰੀ ਅੱਛੀ ਕਰੀ ਆ ਕਰਨ ਵਾਲੇ ਨੇ। ਤੇ ਆਹ ਦੇਖੋ ਕਿੰਨਾ ਸੋਹਣਾ ਸ਼ੇਡ ਵਾਲਾ ਡਿਜ਼ਾਈਨ ਆ ਨਾ, ਸ਼ੇਡ ਦਾ। ਤੇ ਆਹ ਹੋ ਗਿਆ ਜੀ। ਤੇ ਇਹਦੇ ਪੌਂਚਿਆਂ ਤੇ ਨਹੀਂ ਕਰਵਾਇਆ, ਹੁਣ ਸਾਰਿਆਂ ਤੇ ਨਹੀਂ ਕਰਵਾਇਆ ਜੀ, ਹਟ ਹਟ ਕੇ ਹੀ ਕਰਵਾਇਆ, ਕਿਸੇ ਤੇ ਕਰਵਾਇਆ, ਕਿਸੇ ਤੇ ਨਹੀਂ ਕਰਵਾਇਆ, ਠੀਕ ਹੈ ਨਾ ਜੀ। ਤੇ ਆ ਗਿਆ ਜੀ ਹੁਣ ਆਪਣੇ ਕੋਲ ਛੇਵਾਂ ਸੂਟ ਨਾ, ਦੋ ਤਿੰਨ ਚਾਰ, ਇਹ ਆ ਗਿਆ ਪੰਜਵਾਂ ਸੂਟ। ਇਹ ਆ ਗਿਆ ਜੀ ਪੰਜਵਾਂ ਸੂਟ। ਇਹਦੇ ਤੇ ਪੈਚ ਲਗਾ ਕੇ ਵਰਕ ਕੀਤਾ ਗਲੇ ਤੇ, ਕਿਉਂਕਿ ਮੈਂ ਕਿਹਾ ਵੀ ਸਾਰੇ ਆਪੋ ਆਪਣੇ ਹਿਸਾਬ ਨਾਲ ਬਣਾਏ ਆ ਤੇ ਇੱਕ ਇੱਦਾਂ ਦਾ ਵੀ ਬਣਾ ਦਿਓ ਗਲੇ ਵਾਲਾ, ਹੈ ਨਾ। ਤੇ ਕਹਿੰਦੇ ਠੀਕ ਹੈ। ਤੇ ਇਸ ਤੇ ਇੱਦਾਂ ਪੈਚ ਲਗਾਇਆ ਜੀ, ਪੈਚ ਲਗਾ ਕੇ ਆਹ ਕੰਮ ਕੀਤਾ। ਇਹ ਵੀ ਟੀਸਟਾ ਦਾ ਹੀ ਸੂਟ ਹੈ ਜੀ, ਪਿਓਰ ਪਸ਼ਮੀਨੇ ਦਾ। ਕਲਰ ਕੰਬੀਨੇਸ਼ਨ ਬੜਾ ਪਿਆਰਾ ਏ, ਬਹੁਤ ਸੋਹਣਾ ਡਿਜ਼ਾਈਨ ਆ ਸੂਟ ਦਾ ਵੀ ਤੇ ਬਹੁਤ ਸੋਹਣਾ ਗਲੇ ਦਾ ਡਿਜ਼ਾਈਨ ਆ ਜੀ। ਆ ਦੇਖੋ, ਠੀਕ ਹੈ ਨਾ ਜੀ, ਆ ਇੱਦਾਂ ਆਏਗਾ। ਤੇ ਇੱਦਾਂ ਹੀ ਉਹਨੇ ਪੈਚ ਲਗਾ ਕੇ ਗਲੇ ਤੇ, ਜਿਹੜਾ ਜ਼ਮੀਨੀ ਕਲਰ ਹੈ ਨਾ ਜੀ, ਸੂਟ ਦਾ ਬੇਸ ਕਲਰ ਹੈ, ਉਹੀ ਉਹੀ ਕਲਰ ਦਾ ਉਹਨੇ ਪੈਚ ਲਗਾਇਆ ਤੇ ਪੈਚ ਲਗਾ ਕੇ ਇੱਦਾਂ ਹੀ ਉਹਨਾਂ ਨੇ ਬਾਜੂ ਤੇ ਕੀਤਾ, ਇੱਦਾਂ ਹੀ ਬਾਜੂ ਤੇ ਕੀਤਾ ਜੀ। ਆ ਦੇਖੋ, ਇੱਦਾਂ ਹੀ ਪੈਚ ਲਗਾ ਕੇ ਬਾਜੂ ਵਰਕ ਕੀਤਾ ਤੇ ਇੱਦਾਂ ਪੈਚ ਲਗਾ ਕੇ ਸ਼ਰਟ ਤੇ ਕੀਤਾ ਕੰਮ, ਠੀਕ ਹੈ ਨਾ ਜੀ। ਇਹਦਾ ਗਲਾ ਤੇ ਬਾਜੂ ਕੱਢੇ ਆ ਤੇ ਇਹਦੀ ਆਪਾਂ ਨੇ ਸਲਵਾਰ ਤੇ ਨਹੀਂ ਕਰਵਾਇਆ ਹੈਗਾ ਜੀ, ਠੀਕ ਹੈ, ਇਹਦਾ ਸਲਵਾਰ ਤੇ ਨਹੀਂ ਕਰਵਾਇਆ। ਹੁਣ ਆ ਗਿਆ ਜੀ ਬੀਬੀ ਦਾ ਸੂਟ, ਇੱਕ ਬੀਬੀ ਦਾ ਬਣਾਇਆ ਜੀ। ਬੀਬੀ ਵਾਲੇ ਨੂੰ ਤਾਂ ਹੋਈ ਵੀ ਸੀ ਪ੍ਰੈਸ ਫਿਰ, ਕਿਉਂਕਿ ਬਹੁਤ ਬਜ਼ੁਰਗ ਨੇ ਬੀਬੀ ਜ਼ਿਆਦਾ, ਫਿਰ ਤੁਹਾਨੂੰ ਪਤਾ ਹੀ ਆ ਬਜ਼ੁਰਗ ਜਿਹੜੇ ਹੁੰਦੇ ਨੇ ਉਹ ਨਹੀਂ ਕੜੀਲੇ ਫੜੀਲੇ ਜਿਹੇ ਸੂਟ ਪਾਉਂਦੇ ਹੈਗੇ, ਔਰ ਸੋਬਰ ਸੋਬਰ ਜਿਹੇ ਲਾਈਟ ਲਾਈਟ ਜਿਹੇ ਸ਼ੇਡ ਦੇ ਹੀ ਪਾਉਂਦੇ ਨੇ। ਇਹ ਵੀ ਕੱਪੜਾ ਇੱਕੋ ਹੀ ਆ, ਟੀਸਟਾ ਦਾ ਹੀ ਇਹ ਸੂਟ ਹੈ ਜੀ। ਤੇ ਆਹ ਹੈਗੇ ਜੀ ਸੂਟ ਦੇ ਨਾਲ ਦੀ ਹੀ ਬੇਲ ਪਾਈ ਹੈ, ਕਲਰ ਜਿਹੜੇ ਵਿੱਚ ਬੁੱਟੀ ਹੈ ਉਹੀ ਬੁੱਟੀ ਚੱਕ ਕੇ ਜੀ ਆਪਾਂ ਨੇ ਐਵੇਂ ਆਪਣਾ ਉਹਦੇ 'ਚ ਪਵਾਈ ਹੈ ਜੀ, ਠੀਕ ਹੈ ਨਾ ਜੀ। ਆ ਗਏ ਜੀ ਘੇਰਾ, ਇਹ ਨੀਚੇ ਇੱਦਾਂ ਕੱਟ ਦਾਣਾ ਦਾ ਵਰਕ ਜਿਹਾ ਦਿੱਤਾ ਏ। ਤੇ ਆ ਗਏ ਜੀ ਇਹਦਾ ਬਾਜੂ ਡਿਜ਼ਾਈਨ, ਆ ਗਿਆ ਜੀ ਬਾਜੂ ਡਿਜ਼ਾਈਨ। ਫਿਰ ਐ ਨਾ ਬਜ਼ੁਰਗ ਬੰਦੇ ਦੀ ਤਾਂ ਨਾ ਤਾਂ ਪੌਂਚਿਆਂ ਪੂੰਚਿਆਂ ਤੇ ਕੰਮ, ਨਾ ਕੋਈ ਗਲੇ ਤੇ, ਸਿਰਫ ਹਲਕੀ ਹਲਕੀ ਬੇਲ ਗਲੇ ਤੇ, ਨਾ ਸੌਰੀ ਘੇਰੇ ਤੇ, ਤੇ ਆਪਣਾ ਬਾਹਾਂ ਤੇ ਇੱਦਾਂ ਪਵਾਈ ਹੈ, ਠੀਕ ਹੈ ਨਾ ਜੀ। ਤੇ ਬਾਕੀ ਰਹੀ ਗੱਲ, ਇਹ ਹੋ ਗਏ ਹੁਣ ਸੂਟ ਭੈਣ ਉਹਨਾਂ ਦੇ, ਪੰਜ ਤੋਂ ਸੱਤ ਸੂਟ ਹੋ ਗਏ ਭੈਣ ਉਹਨਾਂ ਦੇ। ਤੇ ਹੁਣ ਅੱਜ ਫੜਾਉਂਦੇ ਹਾਂ ਵੀਰੇ ਨੂੰ, ਕੱਢ ਦੇਗਾ ਵੀਰਾ ਸੂਟ, ਠੀਕ ਹੈ ਨਾ ਜੀ। ਬਹੁਤ ਸੋਹਣਾ ਹੈ, ਬਹੁਤ ਪਿਆਰਾ। ਜੇ ਕਿਸੇ ਨੇ ਐਵੇਂ ਦੇ ਸੂਟ ਲੈਣੇ ਆਪਣੀ ਮੰਮੀਆਂ ਵਾਸਤੇ, ਤੁਸੀਂ ਐਵੇਂ ਦੇ ਲੈ ਸਕਦੇ ਆ, ਆਪਣੇ ਵਾਸਤੇ ਲੈਣੇ ਤੁਸੀਂ ਐਵੇਂ ਦੇ ਲੈ ਸਕਦੇ ਆ। ਬਾਕੀ ਜੀ ਕੰਮ ਬਹੁਤ ਜ਼ਿਆਦਾ ਸਾਫ਼ ਹੈ, ਵੀਡੀਓ ਬਹੁਤ ਜ਼ਿਆਦਾ ਲੰਬੀ ਬਣ ਰਹੀ। ਅੱਜ Sanjna ਨਹੀਂ ਹੈਗੀ, ਮੈਨੂੰ ਬਹੁਤ ਔਖੀ ਹੋਈ ਪਿਆ ਸਗੋਂ। ਆਹ ਜਿਨ੍ਹਾਂ ਜਿਨ੍ਹਾਂ ਆ ਤਾਂ ਮਤਲਬ ਕਿ ਆਏ ਹੋਏ ਆ, ਇਹਦੇ ਨਾਲ ਦੇ ਹੀ ਨਾ ਮੈਂ ਆਪਣੀ ਮੰਮੀ ਦਾ ਲੈ ਕੇ ਆਉਂਗੀ ਜੀ ਸੂਟ। ਤੇ ਦੋ ਸੂਟ ਨਾ ਇਹ ਆਪਾਂ ਨੇ ਲਿਆਂਦੇ ਹੋਏ ਨੇ, ਬਹੁਤ ਪਿਆਰੇ ਪਿਆਰੇ, ਇੱਕ ਭੈਣ ਨੂੰ ਭੇਜਣੇ ਨੇ ਤੇ ਮੈਂ ਨਾ ਆਪਣੀ ਮੰਮੀ ਦੇ ਨਾ ਰਖਵਾ ਕੇ ਆਈ ਹਾਂ। ਮੈਂ ਲੈ ਕੇ ਆਉਂਗੀ, ਚੱਕ ਕੇ ਜ਼ਰੂਰ ਲੈ ਕੇ ਆਉਂਗੀ। ਮੈਂ ਹਜੇ ਲੈ ਕੇ ਨਹੀਂ ਆਈ ਹੈਗੀ, ਮੇਰੀ ਮੰਮੀ ਨਾ ਨਾ ਜੀ ਕਰ ਰਹੀ ਤੀ, ਪਰ ਮੈਂ ਕਿਹਾ ਨਹੀਂ, ਹੁਣ ਤਾਂ ਮੈਂ ਰਖਵਾਇਆ ਆਈ। ਦੋਨੋਂ ਸੇਮ ਹੀ ਰਖਵਾ ਕੇ ਆਈ ਹਾਂ, ਕਿਉਂਕਿ ਮੇਰੀ ਮੰਮੀ ਨਾ ਨਾਭੀ ਨੂਬੀ ਰੰਗ ਨਾ, ਮਤਲਬ ਕਿ ਮੈਂ ਬਲੈਕ ਜਿਹਾ ਹੋ ਗਿਆ। ਸਾਡੇ ਮੇਰੇ ਮੇਰੇ ਪੇਕਿਆਂ ਦੇ ਘਰ ਨਾ ਨਾ ਤਾਂ ਬਲੂ ਕਲਰ ਪਾਇਆ ਜਾਂਦਾ ਜੀ, ਆੜਾ ਕੋਈ ਨਾ ਬਲੂ ਪਾਇਆ ਜਾਂਦਾ ਨਾ ਬਲੈਕ। ਇਹਦੇ ਵਿੱਚ ਨਾ ਜ਼ਿਆਦਾਤਰ ਚੱਕ ਚੱਕ ਬੁੱਟੀ ਜੀ ਬਲੈਕ ਵੀ ਹੈਗੀ ਸੀ। ਫਿਰ ਇਹ ਆਪਾਂ ਨੇ ਲਾਣਾ ਜੀ, ਆਏ ਆਪਾਂ ਨੇ ਸੂਟ ਭੇਜਣੇ ਇਹਦੇ ਨਾਲ ਅਜਨਾਲੇ ਸਾਈਡ ਤੇ ਮੈਂ ਮੇਰੀ ਮੰਮੀ ਦੇ ਆਣਗੇ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਜ਼ਰੂਰ, ਠੀਕ ਹੈ ਨਾ ਜੀ। ਇਹਦੇ ਨਾਲ ਤਾਂ ਹੈਗੇ ਜੀ ਮਾਸਟਰਡ ਸਲਵਾਰ, ਇਸ ਸੂਟ ਨਾਲ ਮਾਸਟਰਡ ਸਲਵਾਰ ਮੈਚ ਕਰੀ ਹੈ ਤੇ ਉਹਦੇ ਉਹ ਆਲ ਓਵਰ ਲਿਆ ਆਪਾਂ ਨੇ, ਉਹ ਵਾਲਾ ਆਲ ਓਵਰ ਲਿਆ ਜਿਹੜਾ ਉਹ ਮੋਟਾ ਚੱਕ ਦਿਖ ਰਿਹਾ, ਇਹ ਆਲ ਮੈਚਿੰਗ ਲਿਆ। ਤੇ ਜਿਹੜਾ ਮੈਂ ਆਪਣੀ ਮੰਮੀ ਦਾ ਰਖਵਾਇਆ, ਉਹ ਮੈਨੇ ਇਹ ਆਲ ਓਵਰ ਰਖਵਾਇਆ। ਉਹਦੇ ਨਾਲ ਦੇਖਾਂਗੇ ਜੇ ਕੋਈ ਮੈਚਿੰਗ ਮਿਲ ਗਈ ਮੈਚਿੰਗ, ਨਹੀਂ ਫਿਰ ਉਹ ਵੀ ਆਲ ਓਵਰ ਰਖਵਾਉਂਗੀ। ਫਿਲਹਾਲ ਹਜੇ ਮੈਂ ਸ਼ਰਟਾਂ ਸ਼ਰਟਾਂ ਦੇ ਪੀਸ ਹੀ ਰਖਵਾ ਕੇ ਆਈ ਹਾਂ, ਠੀਕ ਹੈ ਨਾ ਜੀ। ਚਲੋ ਜੀ, ਹੁਣ ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ। ਅੱਜ ਠੰਡ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਭੈਣ ਦਾ ਮੈਸੇਜ ਆ ਰਿਹਾ ਬਾਹਰੋਂ, ਤੇ ਠੰਡ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਆਪਾਂ ਇਸੀ ਕਰਕੇ ਨਾ ਜੀ ਜ਼ਿਆਦਾ ਮੈਂ ਅੱਜ ਨਾ ਨਹੀਂ ਮਾਰਕੀਟ ਜਾਣਾ ਸੀ, ਇੱਕ ਦੋ ਸਮਾਨ ਨਾ ਲੈ ਕੇ ਆਉਣਾ ਸੀ। ਮੈਂ ਕਿਹਾ ਚੱਲ ਕਰ ਦਿੰਦੀ ਆ ਵੀ, ਤੇ ਫਿਰ ਨਹੀਂ ਜਾ ਹੋਇਆ ਹੈਗਾ, ਕਿਉਂਕਿ ਅੱਜ ਵੀ ਬਹੁਤ ਜ਼ਿਆਦਾ ਠੰਡਾ। ਸਿਰਫ ਪੰਜ ਤਰੀਕ ਦੀ ਧੁੱਪ ਨਿਕਲੀ ਤੀ, ਪੰਜ ਨੂੰ ਧੁੱਪ ਨਿਕਲੀ ਤੀ, ਛੇ, ਸੱਤ, ਅੱਠ, ਨੌ, ਅੱਜ ਦੇਖ ਲਓ ਚੌਥਾ ਪੰਜਵਾਂ ਦਿਨ ਹੋ ਗਿਆ, ਮੁੜ ਕੇ ਫੇਰ ਨਹੀਂ ਚੱਜ ਨਾਲ ਧੁੱਪ ਨਿਕਲੀ ਹੈਗੀ, ਫੇਰ ਬੱਦਲਵਾਈ ਹੋਈ ਪਈ ਹੈ ਤੇ ਐਵੇਂ ਹੀ ਹੋਇਆ ਪਿਆ। ਚਲੋ ਜੀ, ਅੱਜ ਦਾ ਬਲੌਗ ਬਹੁਤ ਜ਼ਿਆਦਾ ਲੰਬਾ ਹੋ ਗਿਆ, ਬਹੁਤ ਜ਼ਿਆਦਾ। ਹਾਈ ਨਾ ਨਾ ਪੁੱਤ, ਇੱਕ ਮਿੰਟ ਮੈਨੂੰ ਬਲੌਗ ਬਣਾ ਲੈਣ ਦੇ। ਚਲੋ ਜੀ, ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਪਲੀਜ਼ ਸਾਰੀਆਂ ਭੈਣਾਂ ਜਿਨ੍ਹਾਂ ਜਿਨ੍ਹਾਂ ਨੂੰ ਲੋੜ ਆ, ਉਹ ਜ਼ਰੂਰ ਡਿਜ਼ਾਈਨ ਤੁਸੀਂ ਆਪਣੇ ਦੇ ਦਿਆ ਕਰੋ। ਮੈਂ ਭਾਈ ਕਹਿ ਵੀ ਦਿੰਦਾ ਹੁੰਦਾ, ਕਹਿੰਦਾ ਜੇ ਤੁਸੀਂ ਆਪਣੇ ਡਿਜ਼ਾਈਨ ਦਓਗੇ ਨਾ ਉਹ ਵੀ ਬੈਟਰ ਹੈ, ਮੈਂ ਉਹਦਾ ਤੇ ਟਰੇਸ ਬਣਾ ਲੈਣਾ ਹੁੰਦਾ। ਮੈਂ ਕਿਹਾ ਠੀਕ ਹੈ। ਤੇ ਜੇ ਕਿਸੇ ਨੇ ਆਪਣੇ ਡਿਜ਼ਾਈਨ ਦੇਣੇ, ਤੁਸੀਂ ਆਪਣੇ ਦੇ ਦਿਆ ਕਰੋ, ਨਹੀਂ ਫਿਰ ਅਸੀਂ ਆਪਣੇ ਵੀ ਡਿਜ਼ਾਈਨ ਪਵਾ ਦਿੰਦੇ ਹੁੰਦੇ ਹਾਂ। ਭਾਈ ਆਪ ਵੀ ਪਾ ਦਿੰਦਾ ਹੁੰਦਾ ਜੀ ਜਿਹੜੇ ਜਿਹੜੇ ਉਹਨਾਂ ਨੂੰ ਠੀਕ ਲੱਗਦੇ ਨੇ। ਤੇ ਚਲੋ ਜੀ, ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ। ਤਦ ਤੱਕ ਲਈ ਬਾਏ ਬਾਏ, ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨ।